ਇਹ ਆ ਬਡਾਲੇ ਪੈਟਰੋਲ ਪੰਪ ਦਾ ਹਾਲ। ਆਹ ਦੇਖੋ, ਪੈਟਰੋਲ ਪੰਪ ਦੀ ਇੰਨੀ ਸ਼ਾਰਟ ਆ ਗਈ ਆ। ਬਾਕੀ ਤਾਂ ਸ਼ਾਰਟ ਚੱਲਦੀ ਸੀ, ਇੱਧਰ ਤੇਲ ਦੀ ਵੀ ਸ਼ਾਰਟ ਚੱਲ ਰਹੀ ਆ। ਇਹ ਬਡਾਲੇ ਵਾਲੇ ਪੰਪ ਦੀ ਲਾਈਨਾਂ ਲੱਗੀਆਂ ਪਈਆਂ। ਐਦਾਂ ਕਦੇ ਰਾਸ਼ਨ ਨੂੰ ਲਾਈਨਾਂ ਲੱਗਦੀਆਂ ਸੀ।
ਕਣਕ ਮਿਲਦੀ ਐ ਤੇ ਕਣਕ।
ਹੈਂ?
ਕਣਕ ਮਿਲਦੀ ਇੱਥੇ।
ਤੇ ਮੈਂ ਕਿਹਾ ਕਿ ਐਦਾਂ ਲਾਈਨਾਂ ਉਸ ਟਾਈਮ ਲੱਗਦੀਆਂ ਕਿ ਜਦੋਂ ਰਾਸ਼ਨ ਮਿਲਦਾ ਹੁੰਦਾ। ਤੇ ਅੱਜ ਤੇ ਅੱਜ ਤੇਲ ਨੂੰ ਵੀ ਲਾਈਨਾਂ ਲੱਗ ਗਈਆਂ ਹੈਂ। ਆਹ ਦੇਖ ਲਓ। ਮੈਂ ਕਹਿੰਦਾ ਬੋਤਲ ਬਾਤਲ ਹੈ ਨਹੀਂ, ਬੋਤਲ ਦੀ ਪਵਾ ਲਵਾਂ। ਬੋਤਲ ਬਾਤਲ ਹੈ ਨਹੀਂ। ਇਹ ਬਡਾਲੇ ਪੰਪ ਦੀ ਲਾਈਨਾਂ ਲੱਗ ਰਹੀਆਂ। ਉਹ ਮੇਰੀ ਵੀ ਬਣਾ ਲਾ ਮਾੜੀ ਜੀ ਤੇ ਆਪੇ ਬਣਾ ਲਵਾਂ। ਆ ਲੈ, ਮੈਂ ਆਪੇ ਬਣਾ ਲਵਾਂ। ਹੈਲੋ, ਲਾਈਵ ਹੀ ਚਲਾਤਾ ਆਪਾਂ। ਰਾਸ਼ਨ ਦੀਆਂ ਲਾਈਨਾਂ ਤੇ ਤੇਲ ਦੀਆਂ ਲਾਈਨਾਂ। ਹੋਰ ਭਾਜੀ ਕਿੱਦਾਂ? ਵੇਖ ਲਓ, ਗੱਡੀਆਂ ਦੀਆਂ ਲਾਈਨਾਂ ਤੇ ਲਾਈਨਾਂ ਲੱਗੀਆਂ ਪਈਆਂ। ਇਹ ਜੰਡਿਆਲੇ ਤੋਂ ਰੁੜਕਾ ਕਲਾਂ ਨੂੰ ਜਿਹੜੀ ਰੋਡ ਜਾਂਦੀ ਆ, ਉਸ ਪੰਪ ਤੇ ਆ। ਆਹ ਦੇਖ। ਕੋਈ ਬੰਦਾ ਡਰਮ ਚੱਕੀ ਫਿਰਦਾ ਆ, ਕੋਈ ਬੰਦਾ ਢੋਲ ਚੱਕੀ ਫਿਰਦਾ। ਕੋਈ ਕਹਿੰਦਾ ਡਰਮ 'ਚ ਪਾ ਦੇ ਤਾਂ ਕੋਈ ਕਹਿੰਦਾ ਬੋਤਲ 'ਚ ਪਾ ਦੇ। ਐ ਓਏ, ਕੋਈ ਕਹਿੰਦਾ ਡਰਮ 'ਚ ਪਾ ਦੇ, ਕੋਈ ਕਹਿੰਦਾ ਬੋਤਲ 'ਚ ਪਾ ਦੇ। ਹੈਂ, ਚੱਕਰ ਨਹੀਂ ਪਤਾ ਲੱਗਾ ਕੀ ਚੱਕਰ ਆ। ਸਾਡਾ ਆਪਣਾ ਚੈਨਲ ਆ, ਕਮਲ ਟੀਵੀ।
ਕਮਲ ਟੀਵੀ।
ਇਹ ਤੇਲ ਦੀ ਸ਼ਾਰਟ ਆ ਰਹੀ ਬਡਾਲੇ ਵਾਲੇ ਪੰਪ ਤੇ। ਆਹ ਦੇਖ ਲਓ, ਐ ਨਜ਼ਾਰੇ ਬੱਝੇ ਪਏ ਆ। ਹੂੰ। ਇਹ ਇੱਥੇ ਬਾਰੀ ਨਹੀਂ ਆਉਂਦੀ ਲੱਗਦਾ ਬਈ। ਲੱਡੂ, ਬਾਰੀ ਬੂਰੀ ਨਹੀਂ ਆਉਣੀ ਲੱਗਦਾ ਆਪਣੀ। ਮੈਂ ਕਹਿੰਦਾ ਇੱਥੇ ਬਾਰੀ ਬੂਰੀ ਨਹੀਂ ਆਉਣੀ ਲੱਗਦਾ, ਇੱਥੇ ਬਾਰੀ ਨਹੀਂ ਆਉਣੀ ਲੱਗਦਾ। ਹੈਂ, ਬੋਤਲ ਹੁਣ ਕਿੱਥੋਂ ਫੜ ਲਈਏ? ਮੈਂ ਮੁੰਡੇ ਨੂੰ ਪੁੱਛਦਾ ਉਹਦੇ ਤਾਂ। ਉਹ ਚਾਚਾ, ਸਾਨੂੰ ਵੀ ਬੋਤਲ ਬਾਤਲ ਦੇ ਦੇ।
ਹਾਂਜੀ ਭਾਜੀ, ਤੁਸੀਂ ਵੀ ਤੇਲ ਪਾਉਣ ਆਏ ਆ?
ਹੈਂ?
ਤੇਲ ਪਾਉਣ ਆਏ ਆ?
ਪਾਣੀ ਪਵਾਉਣ ਆਏ ਆ।
ਪਾਣੀ ਵਾਲੀ ਟੈਂਕੀ ਉਧਰ ਆ, ਉਹ ਸਾਹਮਣੇ। ਬਹੁਤ ਲੰਬੀ ਲਾਈਨ ਲੱਗੀ ਆ ਬਈ। ਇਦਾਂ ਕਦੇ ਮੇਲਾ ਲੱਗਾ? ਉਹ ਆਪਣੇ ਕੋਲ ਹੈਗਾ ਯਾਰ ਤੇਲ, ਭੈਣ ਚੋ ਰਹਿਣ ਦਿੰਦੇ ਆ, ਹਫਤਾ ਨਾ ਪਊ ਨਾ ਸਹੀ ਹੈ।
ਜੇ ਹੈਗਾ ਤਾਂ ਰਹਿਣ ਦੇ, ਜੇ ਹੈਗਾ ਤਾਂ ਰਹਿਣ।
ਥੋੜਾ ਬਹੁਤ ਹੈਗਾ, ਮੈਂ ਤੁਰ ਕੇ ਚੱਲ ਜਿਆ ਕਰਾਂਗੇ ਫੇਰ। ਇਹੀ ਆ ਵੀ ਹੋਰ ਕੀ ਕਰਦੇ, ਬਾਕੀ ਦੇਖ ਲੈਂਦੇ ਆ ਉੱਥੇ ਨੰਬਰ ਲੱਗਦਾ ਤਾਂ ਨੰਬਰ ਲੱਗਦਾ ਤਾਂ ਲਾ ਲੈਂਦੇ ਆ।
ਪਾਈਆ ਵੀ ਨਹੀਂ ਪੈਣਾ ਹੈ।
ਰੱਛ ਥੋੜਾ ਆ ਕਦੇ। ਸੜਕ ਤੇ ਵੀ ਲਾਈਨਾਂ ਲੱਗ ਗਈਆਂ। ਆਹ ਦੇਖ ਲਾ।
ਓ ਬੱਲੇ,
ਹੋਰ ਕੀ ਹਾਲ ਚਾਲ ਕਿੱਦਾਂ? ਨੰਬਰ ਤੇ ਬਾਰੀ ਬੂਰੀ ਲੱਗਦਾ ਔਖਾ ਹੀ ਆ ਅੱਜ। ਮੈਂ ਮੁੰਡਾ ਖੜਾ ਕੀਤਾ
ਰਹਿ ਨਾ ਜਾਵੇ ਕੋਈ।
ਹੈ। ਲੈ ਰਹਿ ਕਿੱਦਾਂ ਜਾਊ? ਇੱਧਰ ਦੇ ਤਾਂ ਭਾਜੀ ਹੁਣੀ ਵੀ ਆਏ ਆ ਤੇਲ ਲੈਣ।
ਤੇ ਲਿਆ ਸਾਨੂੰ
ਇਹ ਚੱਕਰ ਕੀ ਹੋ ਗਿਆ ਆ?
ਚੱਕਰੇ ਹੋ ਗਿਆ ਵਾ।
ਕਰ ਹੋ ਗਿਆ, ਮੁੱਕ ਤੇਲ ਬੰਦ ਹੋ ਗਿਆ ਕੱਲ ਤੋਂ।
ਪਿੱਛੋਂ ਬੰਦ ਹੋ ਗਿਆ ਨਾ। ਮੈਨੂੰ ਤਾਂ ਲੱਗਦਾ ਜਿੱਦਾਂ ਲਾਈਨਾਂ ਲੱਗੀਆਂ ਮੈਂ ਇੱਥੇ ਹੀ ਬੰਦ ਹੋ ਜਾਣਾ ਆ।
ਨਹੀਂ ਨਹੀਂ, ਪਿਆ ਸਟਾਕ ਨੂੰ ਵਾਧੂ ਆ। ਤੂੰ ਪਵਾ ਲਾ ਐਵੇਂ ਨਾ ਕਿਹੜੇ ਗੱਡੀ ਚੱਲ ਵੀ ਨਹੀਂ ਦੇ।
ਚੱਲੀਏ, ਰੋਟੀ ਰਾਟੀ ਖਾ ਲਈਏ ਭਰਾਵਾ ਜਾ ਕੇ। ਏਦਾਂ ਮੇਲਾ ਨਹੀਂ ਲੱਗਾ ਦੇਖਿਆ। ਹੈਂ? ਮੇਲੇ ਮਿੱਤਰਾਂ ਦੇ।
ਅੰਕਲ, ਕਾਹਦੀ ਵੀਡੀਓ ਬਣਾਈ ਜਾਂਦਾ?
ਇਹ ਚੈਨਲ ਤੇ ਭਾਜੀ ਭਾਈ ਦੀਆਂ ਆਪਣੇ।
ਤੂੰ ਆ ਇੱਧਰ ਨੂੰ।
ਆ ਵੀ ਗੱਡੀਆਂ ਦੇ ਵਿੱਚ ਵੀ ਲੈ ਬੰਦੇ ਖੜੇ ਆ ਵਿਚਾਰੇ, ਤੇਲ ਦਾ ਇੰਤਜ਼ਾਰ ਕਰ ਰਹੇ ਆ।
ਬਹੁਤ ਰਸ਼ ਹੈ ਜੀ, ਬਹੁਤ ਹਾਹਾਕਾਰ ਮਚ ਗਈ। ਮੋਦੀ ਦਾ ਪਿੱਟ ਸਿਆਪਾ ਕਰਨ ਉਹ ਸਾਰੇ।
ਮੋਦੀ ਦੀ ਆ- ਵੜ ਗਿਆ ਭੈਣ ਚੋਦ ਵਾਲੇ ਦੀ। ਉੱਤੋਂ ਵੋਟਾਂ ਆਉਣ ਵਾਲੀਆਂ ਆ, ਉੱਤੋਂ ਆਹ ਕੰਮ ਕਰ ਦਿੱਤਾ।
ਨਹੀਂ, ਸਸਤਾ ਕਰਨਾ ਡੀਜ਼ਲ ਪੈਟਰੋਲ, ਤਾਂ ਕੀਤਾ ਕੰਮ ਅੰਕਲ।
ਨਾ ਸਸਤਾ ਕਿੱਥੇ ਭਾਜੀ, ਮੈਂ ਤਾਂ ਕਹਿੰਦਾ ਇਦੋਂ ਹੀ ਮਹਿੰਗਾ ਚੱਕ ਦੇਣਾ।
ਸਸਤਾ ਹੋਣਾ ਦਸ ਦਸ ਰੁਪਏ ਪਰਸੋਂ ਤੋਂ ਪੈਣ ਲੱਗ ਪਿਆ।
ਤੇਲ ਤਾਂ ਹੈਗਾ ਉਦਾਂ ਥੋੜਾ ਜਿਹਾ, ਮੈਂ ਕਿਹਾ ਚੱਲ ਪਵਾ ਲੈਂਦੇ ਆ, ਨਹੀਂ ਤਾਂ ਰਹਿਣ ਦਿੰਦੇ ਆ। ਚੱਲੀਏ ਫੇ, ਚੱਲ ਚੱਲੀਏ, ਰੋਟੀ ਖਾਈਏ ਯਾਰ, ਭੁੱਖੇ ਮਰ ਜਾਣਾ ਇੱਥੇ ਤਾਂ। ਹੈਂ ਹੋਰ।